ਖੋਖਰ ਫੌਜੀਆਂ ਵਾਲਾ ਮੇਰੇ ਵੀਰੋ।
ਹਰਪ੍ਰੀਤ ਜੀ, ਹਾਕਮ ਵਾਲੀਆ ਜੱਗੂ ਆਇਆ। ਜੱਗੂ ਦੇ ਲਈ ਅੱਜ ਬਹੁਤ ਵੱਡਾ ਐਲਾਨ। ਜੱਗੂ, ਦੋ ਕਦਮ ਚੱਲ ਕੇ ਆ ਜਾ ਇਧਰਲੇ ਪਾਸੇ ਨੂੰ, ਫਿਰ ਟਾਈਮ ਨਹੀਂ ਮਿਲਣਾ। ਸਾਡੇ ਵੀਰ ਨੇ ਪ੍ਰੀਤ ਬੱਲ Australia, Ravi Kumar Australia, Manu Bhagwanpur, Gurinder Gill Australia, Jatinder Johal Mintu U K, Kamal Manjot New Zealand, Waris Australia, Dalvir Gill ਤੇ ਰਾਣਾ ਲੰਬੜ ਆਸਟ੍ਰੇਲੀਆ ਤੇ ਗਲੇਡੀਏਟਰ ਸਪੋਰਟਸ ਕਲੱਬ ਪਰਥ। ਕਹਿੰਦੇ ਹਾਕ ਮਾਰੀਏ ਜੱਗੂ ਨੂੰ। ਕਿੰਨੇ ਟਾਈਮ ਦੇ ਵਿੱਚ ਕਹਦੇ ਆ? ਅਗਲੇ ਮੇਲੇ ਤੋਂ ਪਹਿਲਾਂ ਪਹਿਲਾਂ ਦੋ ਕਿੱਲਿਆਂ ਦੀ ਰਜਿਸਟਰੀ ਕਰਾਵਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੇਰੀ ਬੇਨਤੀ ਹੈ ਸੰਦੀਪ, ਆਪਦੀ ਟੀਮ ਦਾ ਪ੍ਰੋਪਰ ਨਾਮ ਦੱਸ ਦਿਓ ਸਾਨੂੰ ਪ੍ਰੋਪਰ।
ਬਹੁਤ ਬਹੁਤ ਮੁਬਾਰਕਬਾਦ ਗੁਰਿੰਦਰ।
ਹਾਂਜੀ, ਕਿੱਦਾਂ ਜੀ ਸਾਰੇ? ਸਵਾਗਤ ਹੈ ਸਾਰਿਆਂ ਦਾ ਆਪਣੇ ਚੈਨਲ 'ਤੇ। ਅਤੇ ਲਗਭਗ ਜੱਗੂ ਦੀ ਜਿਹੜੀ ਪੋਸਟ ਹੈ ਸਾਰਿਆਂ ਨੇ ਪੜ੍ਹ ਹੀ ਲਈ ਹੋਣੀ ਹੈਗੀ, ਜਿਸ ਵਿੱਚ ਉਸਨੇ ਲਿਖਿਆ ਹੈ ਕਿ ਪ੍ਰਮੋਟਰ ਵੀਰਾਂ ਵੱਲੋਂ ਜਿਹੜਾ ਉਸਦਾ ਦੋ ਕਿੱਲੇ ਜ਼ਮੀਨ ਦਾ ਸਨਮਾਨ ਕੀਤਾ ਜਾਣਾ ਸੀਗਾ, ਉਹ ਸਨਮਾਨ ਆ ਜਿਹੜਾ ਉਹ ਨਹੀਂ ਲੈ ਰਿਹਾ। ਅਤੇ ਇਸ ਵਿੱਚ ਉਹਦੇ ਪਰਿਵਾਰ ਨੇ ਵੀ ਜਿਹੜੀ ਸਹਿਮਤੀ ਜਤਾਈ ਹੈਗੀ। ਅਤੇ ਇਸ ਪ੍ਰਤੀ ਉਸਨੇ ਲਿਖਿਆ ਹੈ ਕਿ ਉਸ ਅੰਦਰ ਕੋਈ ਗੁੱਸਾ ਗਿਲਾ ਨਹੀਂ, ਕੋਈ ਰੌਲਾ ਨਹੀਂ, ਅਤੇ ਉਮੀਦ ਕਰਦਾ ਵੀ ਸਾਰੇ ਉਸਨੂੰ ਜ਼ਰੂਰ ਸਮਝਣਗੇ ਵੀ ਉਹ ਕਿਉਂ ਨਹੀਂ ਖੇਡ ਰਿਹਾ। ਅਤੇ ਸ਼ਾਇਦ ਜੱਗੂ ਨੇ ਹੋਰ ਕਲੱਬ ਵੱਲੋਂ ਵੀ ਖੇਡਣਾ ਹੋਊਗਾ ਅਤੇ ਤਾਂ ਕਰਕੇ ਜਿਹੜਾ ਉਹ ਸਨਮਾਨ ਇਹ ਜਿਹੜਾ ਨਹੀਂ ਲੈ ਰਿਹਾ ਨਾ। ਅਤੇ ਜੇ ਉਹ ਸਨਮਾਨ ਇਹ ਲੈਂਦੀ, ਉਹ ਉਸ ਉੱਪਰ ਇੱਕ ਬੋਝ ਹੋ ਜਾਵੇਗਾ ਜੇ ਉਹ ਹੋਰ ਕਿਸੇ ਟੀਮ ਵੱਲੋਂ ਖੇਡਦਾ ਹੈ। ਸੀਜ਼ਨ ਕਿਸੇ ਵੀ ਕਲੱਬ ਵੱਲੋਂ ਖੇਡੇ, ਉਸ ਉੱਪਰ ਕੋਈ ਜਿਹੜਾ ਦਬਾਅ ਜਿਹੜਾ ਨਾ ਪਾਇਆ ਜਾਵੇ ਅਤੇ ਉਹ ਆਪਣੀ ਮਰਜ਼ੀ ਨਾਲ ਖੇਡੇ, ਅਤੇ ਤਾਂ ਹੀ ਉਹ ਜਿਹੜਾ ਵਧੀਆ ਪ੍ਰਦਰਸ਼ਨ ਕਰ ਸਕਦਾ ਗਾ, ਵਧੀਆ ਗੇਮ ਉਹ ਤਾਂ ਹੀ ਵਿਖਾ ਸਕੇਗਾ ਜੇਕਰ ਉਹ ਆਪਣੀ ਮਰਜ਼ੀ ਨਾਲ ਖੇਡੇਗਾ। ਉਮੀਦ ਕਰਦੇ ਹਾਂ ਸਾਰੇ ਉਹਦੀ ਭਾਵਨਾ ਨੂੰ ਜ਼ਰੂਰ ਸਮਝਣਗੇ। ਧੰਨਵਾਦ।